ਲੋਕਾਂ ਨੂੰ ਘਰ ਬੈਠੇ ਵੱਖ-ਵੱਖ ਤਰ੍ਹਾਂ ਦੀਆਂ ਸਹੂਲਤਾਂ ਦੇਣ ਦੇ ਮੱਦੇਨਜ਼ਰ ਪੰਜਾਬ ਸਰਕਾਰ ਵੱਲੋਂ ਸ਼ੁਰੂ ਕੀਤੀ ਗਈ ਆਪ ਕੀ ਸਰਕਾਰ ਆਪਕੇ ਦੁਆਰ ਮੁਹਿੰਮ ਦੇ ਤਹਿਤ ਲੋਕਾਂ ਨੂੰ ਜਾਗਰੂਕ ਕਰਨ ਅਤੇ ਮੌਕੇ ਤੇ 44 ਵੱਖ-ਵੱਖ ਸਹੂਲਤਾਂ ਪ੍ਰਦਾਨ ਕਰਨ ਲਈ ਬਲਾਕ ਨੂਰਪੁਰਬੇਦੀ ਦੇ ਵਿਭਿੰਨ ਪਿੰਡਾਂ 'ਚ ਕੈਂਪਾਂ ਦੀ ਲੜੀ ਲਗਾਤਾਰ ਜਾਰੀ ਹੈ, ਜਿਸ ਤਹਿਤ ਅੱਜ ਵੀ ਖੇਤਰ ਦੇ ਪਿੰਡ ਬਰਾਰੀ, ਬਾਸਕੋਲਾਪੁਰ, ਸਪਾਲਮਾ ਅਤੇ ਭੋਵਾਲ ਵਿਖੇ ਆਪ ਕੀ ਸਰਕਾਰ ਆਪਕੇ ਦੁਆਰ ਤਹਿਤ ਕੈਂਪ ਲਗਾਏ ਗਏ। ਇਸ ਦੌਰਾਨ ਸੁਵਿਧਾ ਕੇਂਦਰ, ਫੂਡ ਸਪਲਾਈ ਵਿਭਾਗ, ਬਿਜਲੀ ਵਿਭਾਗ, ਆਂਗਣਵਾੜੀ, ਹੈਲਥ ਤੇ ਹੋਰ ਵੱਖ-ਵੱਖ ਵਿਭਾਗਾਂ ਨੇ ਮੌਕੇ ਤੇ ਪਹੁੰਚ ਕੇ ਵੱਡੀ ਗਿਣਤੀ 'ਚ ਪਹੁੰਚੇ ਲੋਕਾਂ ਦੀਆਂ ਮੁਸ਼ਕਲਾਂ ਦਾ ਨਿਪਟਾਰਾ ਕੀਤਾ। ਇਸ ਦੌਰਾਨ ਜਾਣਕਾਰੀ ਦਿੰਦਿਆਂ ਹੋਇਆਂ ਅਧਿਕਾਰੀਆਂ ਨੇ ਦੱਸਿਆ ਕਿ ਇਸ ਕੈਂਪ ਲਈ ਲੋਕਾਂ 'ਚ ਵੱਡੇ ਪੱਧਰ ਤੇ ਰੁਝਾਨ ਮਿਲ ਰਿਹਾ ਹੈ ਤੇ ਹਰ ਪਿੰਡ 'ਚ ਸਫਲ ਤਰੀਕੇ ਨਾਲ ਕੈਂਪ ਲਗਾ ਕੇ ਸੁਵਿਧਾਵਾਂ ਦਿੱਤੀਆਂ ਜਾ ਰਹੀਆਂ ਹਨ ਤੇ ਹੁਣ ਤੱਕ 35 ਤੋਂ ਵੀ ਵੱਧ ਵੱਖ-ਵੱਖ ਪਿੰਡਾਂ 'ਚ ਕੈਂਪ ਲਗਾਏ ਜਾ ਚੁੱਕੇ ਹਨ ਤੇ ਇਹ ਲੜੀ ਲਗਾਤਾਰ ਜਾਰੀ ਹੈ। ਬਿਊਰੋ ਰਿਪੋਰਟ, Mera Punjab News. ਹਾਂਜੀ ਭਾਜੀ, ਕੀ ਨਾਮ ਤੁਹਾਡਾ ਜੀ?
ਗੁਰਵਿੰਦਰ ਸਿੰਘ ਜੀ।
ਕਿਹੜੇ ਡਿਪਾਰਟਮੈਂਟ ਤੋਂ ਜੀ?
ਫੂਡ ਸਪਲਾਈ ਜੀ।
ਹਾਂਜੀ, ਅੱਜ ਕਿਹੜੇ ਕਿਹੜੇ ਕੰਮਾਂ ਲਈ ਲੋਕ ਆਏ ਸੀ, ਕੀ ਆ?
ਪੰਜਾਬ ਸਰਕਾਰ ਆਪਕੇ ਦੁਆਰ ਦੇ ਦੁਆਰਾ ਇੱਥੇ ਆਏ ਹਾਂ ਜੀ। ਲੋਕਾਂ ਨੇ ਆਪਣੀਆਂ ਨਾਮ ਦਰਜ ਕਰਾਉਣ ਵਾਸਤੇ ਆਪਣੀਆਂ ਐਪਲੀਕੇਸ਼ਨਾਂ ਦਿੱਤੀਆਂ ਜੀ, 35 ਤੋਂ 40।
ਠੀਕ ਹੈ, ਕਿਹੜੇ ਕਿਹੜੇ ਪਿੰਡਾਂ ਦੇ ਜਿਹੜੇ ਕੀਤਾ ਗਿਆ ਜੀ?
ਇਹ ਆਪਣਾ ਬਰਾਰੀ ਪਿੰਡ ਹੈ ਜੀ।
ਠੀਕ ਹੈ ਜੀ।
ਹਾਂਜੀ, ਬਰਾਰੀ ਪਿੰਡ ਦੀਆਂ ਸਾਡੇ ਕੋਲ 35-40 ਜਿਹੜੀਆਂ ਐਪਲੀਕੇਸ਼ਨਾਂ ਉਹ ਆਈਆਂ ਜੀ। ਇਹ ਅਸੀਂ ਇਹਦੇ ਪਰ ਕਾਰਵਾਈ ਦੇ ਅਧੀਨ ਅਸੀਂ ਦਫ਼ਤਰ ਇਹ ਆਪਣਾ ਜਮ੍ਹਾਂ ਕਰ ਲੈਂਦੇ ਹਾਂ।
ਠੀਕ ਹੈ।
ਹਾਂਜੀ, ਜਦੋਂ ਵੀ ਸਰਕਾਰ ਆਰਡਰ ਦਊਗੀ, ਅਸੀਂ ਉਦੋਂ ਸ਼ੁਰੂ ਕਰ ਦੇਣਾ ਜੀ ਕੰਮ ਇਹਨਾਂ ਤੇ।
ਠੀਕ। ਮੈਡਮ, ਕੀ ਨਾਮ ਹੈ ਜੀ ਆਪਣਾ?
ਮੇਰਾ ਜੀ ਊਸ਼ਾ ਦੇਵੀ।
ਹਾਂ, ਡਿਪਾਰਟਮੈਂਟ ਕਿਹੜਾ ਆਪਣਾ?
CDP office Nurpurbedi.
ਸੋ ਅੱਜ ਕਿਹੜੇ ਕਿਹੜੇ ਕੰਮਾਂ ਲਈ ਤੁਹਾਡੇ ਕੋਲ ਲੋਕ ਆਏ ਆ, ਕਿ ਕਿਆ ਕਿਆ ਕੰਮ ਦਿੱਤੇ ਗਏ?
ਸਾਡੇ ਕੋਲ ਜੀ ਵਿਧਵਾ ਪੈਨਸ਼ਨ, ਬੁਢਾਪਾ ਪੈਨਸ਼ਨ, ਆਸ਼ਰਿਤ ਪੈਨਸ਼ਨ, ਇਹ ਹੈ ਜੀ। ਤੇ ਅੱਜ ਇੱਕ ਫਾਰਮ ਭਰਿਆ ਵਿਧਵਾ ਪੈਨਸ਼ਨ ਦਾ।
ਤੇ ਉਸ ਤੋਂ ਬਿਨਾਂ ਹੋਰ ਕੋਈ ਕਿੰਨੀ ਐਪਲੀਕੇਸ਼ਨ ਆਈਆਂ ਹੋਰ?
ਬਾਕੀ ਪੁੱਛ ਕੇ ਜਾਈ ਜਾਂਦੇ, ਕਿਸੇ ਦੇ ਆਧਾਰ ਕਾਰਡ ਦੀ ਉਮਰ ਨਹੀਂ ਮੈਚ ਕਰਦੀ। ਬਾਕੀ ਇੱਦਾਂ ਦੇ ਆਈ ਜਾਂਦੇ, ਕਿਸੇ ਦੀ ਏਜ ਨਹੀਂ ਪੂਰੀ ਹੋਈ ਵੀ ਹੁੰਦੀ।
ਠੀਕ।
ਹਾਂਜੀ, ਅਪੰਗ ਦੇ ਫਾਰਮ ਭਰਦੇ ਆ।
ਠੀਕ ਹੈ।
ਹਾਂਜੀ।
ਆਪ ਦੀ ਸਰਕਾਰ ਆਪ ਦੇ ਦੁਆਰ ਤਹਿਤ ਅੱਜ ਪਿੰਡ ਬਰਾਰੀ ਵਿਖੇ ਕੈਂਪ ਲੱਗਿਆ ਹੈ। ਲਗਭਗ ਸਾਰੇ ਮਹਿਕਮੇ ਇੱਥੇ ਬੈਠੇ ਹੈ। ਮੌਕੇ ਤੇ ਲੋਕਾਂ ਦੀ ਸ਼ਿਕਾਇਤਾਂ ਸੁਣ ਕੇ ਉਹਨਾਂ ਦਾ ਨਿਪਟਾਰਾ ਕੀਤਾ ਜਾ ਰਿਹਾ ਹੈ। ਬਾਕੀ ਕੈਂਪ ਨੂੰ ਬਹੁਤ ਰਿਸਪੌਂਸ ਦਿੱਤਾ ਜਾ ਰਿਹਾ ਲੋਕਾਂ ਵੱਲੋਂ, ਲੋਕਾਂ ਦੇ ਕੰਮ ਵਧੀਆ ਤਰੀਕੇ ਨਾਲ ਹੋ ਰਹੇ।
ਸੋ ਹੁਣ ਤੱਕ ਕਿੰਨੇ ਕੁ ਪਿੰਡਾਂ 'ਚ ਕੈਂਪ ਕੰਪਲੀਟ ਹੋ ਚੁੱਕੇ ਜੀ?
ਲਗਭਗ 35 ਪਲੱਸ ਪਿੰਡ ਆਪਾਂ ਕਵਰ ਕਰ ਲਏ।
ਠੀਕ ਹੈ ਜੀ। ਤੇ ਅੱਜ ਜਿਹੜੀਆਂ ਲੋਕਾਂ ਵੱਲੋਂ ਇੱਥੇ ਆਏ, ਕਿਹੜੇ ਕਿਹੜੇ ਮਹਿਕਮੇ ਲਈ ਲੋਕ ਆਪਣੀਆਂ ਐਪਲੀਕੇਸ਼ਨ ਦਿੱਤੀਆਂ ਗਈਆਂ?
ਮਹਿਕਮਿਆਂ 'ਚ ਲਗਭਗ ਆਪਣੇ ਕਾਨੂੰਗੋ ਸਾਹਿਬ ਹੈ ਜੀ, ਸੀਡੀਪੀ ਦਫ਼ਤਰ ਹੈ, ਕਾਰਜਕਾਰੀ ਇੰਜੀਨੀਅਰਿੰਗ ਹੈ, ਇਹ ਆਸ਼ਾ ਵਰਕਰ, ਮਾਰਕੀਟ ਕਮੇਟੀ, ਬਾਕੀ ਹੋਰ ਮਹਿਕਮੇ ਕਾਫੀ ਬੈਠੇ ਆ।
ਕਿੰਨੇ ਕੁ ਐਪਲੀਕੇਸ਼ਨਾਂ ਆਈਆਂ ਅੱਜ ਦੀਆਂ?
ਐਪਲੀਕੇਸ਼ਨਾਂ ਸਾਡੇ ਕੋਲ ਸੀਡੀਪੀ ਤੋਂ ਇੱਕ ਐਪਲੀਕੇਸ਼ਨ ਆਈ ਵਿਧਵਾ ਪੈਨਸ਼ਨ ਦੀ, ਹੈਲਥ ਤੋਂ 25 ਪਲੱਸ ਮਰੀਜ਼ ਆਪਣਾ ਚੈੱਕਅਪ ਕਰਾ ਕੇ ਗਏ ਮੌਕੇ ਤੇ। ਉਹ ਤੋਂ ਬਾਅਦ ਆਪਣਾ ਪੈਨਸ਼ਨ ਦਫ਼ਤਰ ਤੋਂ 25 ਕੇਸ ਉਹ ਲੋਕਾਂ ਨੇ ਆਪਣੇ ਦਿੱਤੇ।
ਠੀਕ ਹੈ ਜੀ। ਤੇ ਰਾਸ਼ਨ ਕਾਰਡ ਵਾਲੇ ਜੀ?
ਰਾਸ਼ਨ ਕਾਰਡ ਦੇ ਵੀ 30 ਪਲੱਸ ਕੇਸ ਆਏ, ਜਾਣੀ ਕਿ ਲੋਕਾਂ ਨੇ ਨਾਮ ਦਰਜ ਹੋ ਰਹੇ ਲੋਕਾਂ ਦੇ ਮੌਕੇ ਤੇ।
ਠੀਕ, ਠੀਕ।